ਇਹ ਗਏ ਆ ਮੰਮੀ ਨੂੰ ਪੁੱਛਣ, ਤੇ ਚੱਲ ਮੈਂ ਏਦਾਂ ਕਰਦੀ, ਇੱਕ ਅੱਧਾ ਸੂਟ ਪਾ ਲੈਂਦੀ ਆ ਵਿੱਚ। ਰਾਤ ਤੇ ਲੱਗਣੀ ਆ ਹੁਣ, ਤੇ ਇੱਕ ਅੱਧਾ ਸੂਟ ਤੇ ਚਾਹੀਦਾ ਹੀ ਆ।
ਇਹ ਕੀ ਕਰਨ ਡਈ ਆ?
ਮੈਂ ਨਾ ਚੋਰੀ ਚੋਰੀ ਤੁਹਾਡੀਆਂ ਗੱਲਾਂ ਸੁਣਨ ਡਈ। ਮੈਂ ਕਿਹਾ ਚੱਲ ਮੰਮੀ ਨੇ ਹਾਂ ਕਰ ਹੀ ਦਿੱਤੀ ਆ, ਤੇ ਰਾਤ ਵਾਸਤੇ ਚੱਲ ਇੱਕ ਅੱਧਾ ਸੂਟ ਪਾ ਲੈਣੀ ਆ ਕਿ ਸਵੇਰੇ ਪਾਵਾਂਗੇ।
ਰਾਤ ਵਾਸਤੇ ਨਾ ਸੂਟ ਪਾ, ਇਹਨੂੰ ਰੱਖ ਬਾਰੀ 'ਚ।
ਕਿਉਂ?
ਮੰਮੀ ਨੇ ਕਿਹਾ ਕਿ ਸਵੇਰੇ ਜਾਣਾ ਤੇ ਸ਼ਾਮੀਂ ਆਉਣਾ ਵਾ।
ਆਹ ਕੀ ਗੱਲ ਹੋਈ? ਤੁਸੀਂ ਕਿਹੜਾ ਮੈਨੂੰ ਮੁੱਲ ਖਰੀਦਿਆ, ਜਿਹੜਾ ਮੈਂ ਆਪਣੇ ਭੈਣ ਭਰਾਵਾਂ ਕੋਲ ਜਾ ਵੀ ਨਹੀਂ ਸਕਦੀ? ਆਹ ਕੀ ਗੱਲ ਹੋਈ, ਸਵੇਰੇ ਜਾਓ ਸ਼ਾਮੀਂ ਆਓ? ਇਹ ਸਾਲ 'ਚ ਇੱਕ ਵਾਰ ਤੇ ਤਿਉਹਾਰ ਆਂਦਾ ਰੱਖੜੀ ਦਾ, ਤੇ ਕੀ ਗੱਲ ਮੈਂ ਰਾਤ ਨਹੀਂ ਰਹਿ ਸਕਦੀ?
ਉਹਨੂੰ ਮੈਨੂੰ ਲੱਗਦਾ ਤੂੰ ਸਵਾ ਦਿਹਾੜੀ ਤੋਂ ਵੀ ਜਾਣਾ ਵਾ।
ਕਿਉਂ, ਏਦਾਂ ਐਡੀ ਕਿਹੜੀ ਗੱਲ ਆ?
ਮੁੜ ਕੇ ਰਾਤ ਇੱਥੇ ਹੀ ਆਉਣਾ ਨਾ ਬਾਅਦ ਚ, ਜੇ ਰਾਤ ਰਹਿ ਕੇ ਵੀ ਆਏਂਗੀ ਤੇ ਘਰੇ ਆਉਣਾ ਨਾ ਵਾਪਸ।
ਤੇ ਇੱਥੇ ਹੀ ਆਣਾ, ਉੱਥੇ ਵਿਆਹ ਕੇ ਆਈ ਆ ਤੇ ਇੱਥੇ ਹੀ ਆਣਾ।
ਤੇ ਮੁੜ ਕੇ ਮੰਮੀ ਨੇ ਨਹੀਂ ਵੜਨ ਦੇਣਾ ਘਰੇ।
ਚੰਗਾ ਠੀਕ ਆ, ਤੁਹਾਡਾ ਤਾਂ ਇਹੀ ਕੰਮ ਰਹਿਣਾ ਏਦਾਂ ਹੀ।
ਉਹ ਹੋਈ ਨਹੀਂ ਤਿਆਰ ਅਜੇ?
ਹਾਂਜੀ ਹਾਂਜੀ, ਹੋ ਗਈ ਆ।
ਹੋ ਜਾ ਗਾਂਹ ਫਟਾਫਟ, ਇੰਨਾ ਟਾਈਮ ਲਾਤਾ।
ਬਸ ਹੋ ਗਈ ਆ। ਏਦਾਂ ਕਰੋ, ਮੰਮੀ ਕੋਲ ਪੈਸੇ ਲਿਆਓ ਥੋੜੇ ਜਿਹੇ, ਪੈਸੇ ਚਾਹੀਦੇ ਆ, ਡੱਬਾ ਲੈ ਕੇ ਜਾਣਾ, ਰੱਖੜੀ ਲੈ ਕੇ ਜਾਣੀ ਆ।
ਤੂੰ ਐਂ ਕਰ, ਆਪ ਪੁੱਛ ਕੇ ਲਿਆ ਮੰਮੀ ਨੂੰ। ਤੈਨੂੰ ਪਤਾ ਪੈਸੇ ਮੰਮੀ ਨੇ ਦੇਣੇ ਆ।
ਨਹੀਂ, ਤੁਸੀਂ ਪੁੱਛੋ। ਤੁਸੀਂ ਪੁੱਛੋ, ਮੈਂ ਨਹੀਂ ਜਾਣਾ।
ਨਹੀਂ, ਪੁੱਛ ਕੇ ਆ ਜਾ ਬਾਊ।
ਚੱਲ ਠੀਕ।
ਤੈਨੂੰ ਦੇ ਦੇਣੇ ਮੰਮੀ ਨੇ ਜ਼ਿਆਦਾ ਪੈਸੇ, ਮੈਨੂੰ ਫੇਰ ਥੋੜੇ ਜਿਹੇ ਦੇਣੇ ਆ।
ਚੱਲ ਕੋਈ ਨਹੀਂ, ਮੈਂ ਪੁੱਛ ਲੈਣੀ ਫਿਰ।
ਪੁੱਛ ਕੇ ਆ ਜਾ ਆਪ।
ਕਿੰਨੇ ਕੁ ਪੈਸੇ ਚਾਹੀਦੇ?
ਮੰਮੀ, 2000 ਰੁਪਇਆ ਦੇ ਦਿਓ।
2000 ਰੁਪਈਆ?
ਮੰਮੀ, ਤੁਹਾਨੂੰ ਪਤਾ ਤੇ ਹੈ ਕਿ ਮਹਿੰਗਾਈ ਕਿੰਨੀ ਹੈ ਤੇ ਸਮਾਨ ਲੈ ਕੇ ਜਾਣਾ ਪੈਣਾ ਮੈਨੂੰ ਵੀ।
ਨਹੀਂ, ਉੱਥੇ ਰੱਖੜੀਆਂ ਖਾਣੀਆਂ ਕਿ ਜਾਂ ਪੈਸੇ ਸੁੱਟਣੇ ਜਾ ਕੇ ਉੱਥੇ?
ਓਹੋ, ਸੁੱਟਣੇ ਥੋੜੋ ਪੈਸੇ ਮੰਮੀ।
ਹਾਂ।
ਰੱਖੜੀਆਂ, ਡੱਬਾ ਲੈ ਕੇ ਜਾਣਾ, ਵਧੀਆ ਲੈ ਕੇ ਜਾਵਾਂਗੇ ਨਾ, ਨਾਰਮਲ ਜਿਹੀ ਚੀਜ਼ ਥੋੜੋ ਲੈ ਕੇ ਜਾਣੀ।
ਰੁਕ ਜਾ, ਆਏ ਆ ਦੁੱਧ ਦੇ ਪੈਸੇ ਆਏ ਸਵੇਰ ਦੇ, ਤੇ ਰੁਪਈਆ 500 ਦਿੰਨੀ ਆ ਮੈਂ।
ਮੰਮੀ, 500 ਰੁਪਈਆ?
ਹਾਂ, 500।
500 ਦਾ ਮੰਮੀ ਕੀ ਆਂਦਾ? ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਨੇ?
ਚੱਲ ਮੈਂ ਪੈਸੇ ਲੈ ਆਉਣ ਦੇ ਪਹਿਲਾਂ ਮੈਨੂੰ, ਫਿਰ ਤੈਨੂੰ ਦੱਸਣੀ ਆਣ ਕੇ।
ਠੀਕ ਆ ਮੰਮੀ। 500 ਰੁਪਈਆ, ਮੰਮੀ ਕਿਹੜੇ ਹਿਸਾਬ ਨਾਲ 500 ਦੇਣ ਲੱਗੀ? ਮੰਮੀ ਨੂੰ ਤੇ ਅੱਜ ਕੱਲ੍ਹ ਪਤਾ ਹੀ ਨਹੀਂ ਕਿ ਕਿੰਨਾ ਮਹਿੰਗਾ ਸਮਾਨ ਹੈ, ਮਹਿੰਗਾਈ ਕਿੰਨੀ ਹੋ ਗਈ ਆ। ਆ ਮੈਂ ਲਖਬੀਰ ਨੂੰ ਤਾਂ ਹੀ ਕਹਿੰਦੀ ਸੀ ਕਿ ਤੁਸੀਂ ਨਾ ਆਪ ਜਾਓ, ਮੈਨੂੰ ਤੇ ਮਾਤਾ ਨੇ ਗਲੋਂ ਗਲਾਂ ਲਾਹ ਹੀ ਦੇਣਾ ਸੀ 500 ਰੁਪਈਆ ਦੇ ਕੇ, ਤੇ ਉਹੀ ਗੱਲ ਕੀਤੀ ਮੰਮੀ ਨੇ। ਤੇ ਹੁਣ 500 ਦਾ ਆਣਾ ਕੀ ਆ, ਨਾ ਕੋਈ ਚੱਜ ਸਵਾਦ ਦਾ ਡੱਬਾ ਤੇ ਨਾ ਰੱਖੜੀਆਂ। ਇਹ ਮੰਮੀ ਦਾ ਮੈਂ ਕੀ ਕਰਾਂ, ਇਹ ਬੰਦਾ ਮੈਨੂੰ ਅੱਗੇ ਹੀ ਕਰਦਾ ਹਰ ਵਾਰੀ।
ਆ ਫੜ ਰੁਪਈਆ 500 ਤੇ ਮੈਂ ਤੈਨੂੰ ਹਿਸਾਬ ਕਰਕੇ ਤੇ ਦੱਸਣੀ ਆ।
ਮੰਮੀ।
ਠੀਕ ਆ।
ਥੋੜੇ ਪੈਸੇ ਹੋਰ ਦੇ ਦਿਓ।
ਨਹੀਂ, ਪੈਸੇ ਮੇਰੇ ਕੋਲ ਇੰਨੇ ਕੁ ਹੀ ਆ, ਦੁੱਧ ਦੇ ਪੈਸੇ ਇੰਨੇ ਕੁ ਆਏ ਸੀਗੇ ਤੇ ਮੈਂ ਓਨੇ ਤੈਨੂੰ ਦੇ ਦਿੱਤੇ ਆ। ਠੀਕ ਆ?
ਠੀਕ ਆ।
ਰੁਪਈਆ 500 ਵਾ, 100 ਦੀਆਂ ਰੱਖੜੀਆਂ ਤੇ 100 ਦਾ ਡੱਬਾ। ਜਾਣਾ ਕਾਹਤੇ ਆ ਤੁਸੀਂ?
ਮੰਮੀ, ਇੰਨੀ ਗਰਮੀ ਆ, ਗੱਡੀ ਤੇ ਜਾਵਾਂਗੇ।
ਤੇ ਗੱਡੀ ਜਾਣਾ 200 ਰੁਪਈਆ ਤਾਂ ਹੈਗਾ ਵਾ, 200 ਦਾ ਤੇਲ ਪਵਾ ਲਿਓ, 100 ਰੁਪਈਆ ਫੇਰ ਵੀ ਬਚ ਜਾਣਾ।
ਹਾਏ ਹਾਂ ਮੰਮੀ, 100 ਰੁਪਏ ਦਾ ਡੱਬਾ ਕਿਹੜਾ ਆਂਦਾ ਅੱਜ ਕੱਲ੍ਹ?
ਆ ਜਾਂਦੇ ਆ।
ਉਹ ਤੇ ਮੰਮੀ ਕਿਸੇ ਕੰਮ ਦੇ ਡੱਬੇ ਨਹੀਂ ਹੁੰਦੇ ਉਹਨਾਂ।
ਆਉਂਦੇ ਕਿਉਂ ਨਹੀਂ? ਕੀ ਗੱਲ, ਮੈਂ ਹੈਗੀ ਵਾਂ ਸ਼ਹਿਰ ਜਾਣੀ, ਮੈਨੂੰ ਪਤਾ ਵਾ ਸਭ ਕੁਝ ਇਹਦਾ।
ਕਿਤੇ ਸੁੱਖੀ ਸਾਂਦੀ ਮੰਮੀ, ਸਾਲ 'ਚ ਇੱਕ ਵਾਰ ਤੇ ਰੱਖੜੀ ਦਾ ਤਿਉਹਾਰ ਆਂਦਾ, ਤੇ ਉੱਥੇ ਵੀ 100 ਰੁਪਏ ਦਾ ਡੱਬਾ ਲੈ ਕੇ ਜਾਵਾਂ?
ਚੁੱਪ ਕਰ ਜਾਈਦਾ ਹੁੰਦਾ, ਰੌਲਾ ਨਹੀਂ ਬਹੁਤਾ ਪਾਈਦਾ ਹੁੰਦਾ। ਜੇ ਨਹੀਂ ਨਾ ਜਾਣਾ ਤਾਂ ਪੈਸੇ ਮੈਨੂੰ ਵਾਪਸ ਕਰ ਦੇ।
ਨਹੀਂ ਮੰਮੀ, ਜਾਣਾ ਹੈ, ਕੋਈ ਨਹੀਂ।
ਇਹ ਚ 100 ਜਿਹੜਾ ਬਚਣਾ ਉਹ ਵੀ ਮੈਨੂੰ ਵਾਪਸ ਕਰਨਾ ਈ ਫਿਰ।
ਚੱਲ ਠੀਕ ਆ ਮੰਮੀ, ਕਰ ਦਾਂਗੀ।
ਆਹ ਲਓ ਫੜੋ 500 ਰੁਪਈਆ। ਆ ਤੁਹਾਡੀ ਮਾਂ ਨੇ 500 ਰੁਪਈਆ ਦਿੱਤਾ ਹੈ। ਜੇ 250 ਚ ਸਰਦਾ ਨਾ ਤੇ 250 ਚ ਸਾਰ ਲਿਓ। ਬਥੇਰੇ ਹਿਸਾਬ ਕਿਤਾਬ ਕਰਦੀ ਤੁਹਾਡੀ ਮਾਂ।
500 ਰੁਪਈਆ?
ਆ 500 ਰੁਪਈਆ ਮੱਥੇ ਮਾਰਿਆ ਕਿ 500 ਦਾ ਡੱਬਾ ਲੈ ਜੀ, 100 ਦੀਆਂ ਰਖੜੀਆਂ ਤੇ 200 ਤੇਲ ਤੇ 100 ਮੈਨੂੰ ਆਣ ਕੇ ਦੇ ਦੀ।
500 ਦਾ ਕੀ ਹੋਣਾ ਵਾ?
ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਆਪ ਜਾ ਕੇ ਗੱਲ ਕਰੋ, ਤੁਸੀਂ ਵੀ ਕਿਸੇ ਪਾਸੇ ਨਹੀਂ ਲੱਗਦੇ।
ਤੇ ਹੁਣ ਇਹ ਚੋਂ ਕੀ ਖੜਾਂਗੇ ਤੇ ਕੀ ਲੈ ਕੇ ਆਵਾਂਗੇ?
ਮੈਨੂੰ ਨਹੀਂ ਪਤਾ ਹੁਣ ਕੀ ਖੜਨਾ ਕੀ ਨਹੀਂ, ਹੁਣ ਤੁਸੀਂ ਵੇਖੋ।
ਜੇ ਗੱਡੀ ਖੜਨੀ ਆ, 500 ਦਾ ਤੇ ਗੱਡੀ 'ਚ ਤੇਲ ਪੈ ਜਾਣਾ।
ਮੈਨੂੰ ਨਹੀਂ ਪਤਾ, ਜਾਓ ਜਾ ਕੇ ਗੱਲ ਕਰ ਲਓ। ਮੈਂ ਕੀ ਕਰਾਂ ਹੁਣ, ਮੱਥੇ ਮਾਰਤਾ 500 ਰੁਪਈਆ ਮੇਰੇ।
ਮੇਰੇ ਕੋਲ ਵੀ ਹੈਨੀ ਕੋਈ, ਜੇ ਮੇਰੇ ਕੋਲ ਹੁੰਦੇ ਤੇ ਮੈਂ ਵੀ ਵਰਤ ਲੈਣੇ ਸੀ।
ਇਸੇ ਗੱਲੋਂ ਕਹਿੰਦੀ ਸੀ ਨਾ ਆਪ ਜਾਓ, ਉਦੋਂ ਤਾਂ ਹੀ ਮੈਨੂੰ ਕਹਿੰਦੇ ਸੀ ਨਾ ਗਾਂਹ ਹੋ ਜਾ ਪੁੱਛ। ਮੈਨੂੰ ਤੇ ਪਹਿਲੇ ਹੀ ਪਤਾ ਸੀ ਮੰਮੀ ਨੇ ਮੇਰੇ ਨਾਲ ਤੇ ਇਹੋ ਹੀ ਕੁਛ ਕਰਨਾ।
ਉਹ ਚੱਲ ਕੋਈ ਗੱਲ ਨਹੀਂ, ਏਦਾਂ ਕਰਾਂਗੇ, ਗੱਡੀ 'ਚ ਤੇਲ ਨਾ ਪਾਵਾਂਗੇ, ਗੱਡੀ 'ਚ ਤੇਲ ਹੈਗਾ ਵਾ ਤੇ ਸਾਰ ਲਾਂਗੇ ਹੁਣ ਇਹਦੇ ਨਾਲ ਹੀ।
ਚੱਲ ਠੀਕ ਹੈ ਫਿਰ, ਚਲੋ।
ਐਵੇਂ ਐਵੇਂ ਨਿੱਕੀ ਨਿੱਕੀ ਗੱਲ ਤੇ ਐਵੇਂ ਬਹਿਸ ਕਰਦੇ ਰਹਿਣਾ ਫੇਰ।
ਚਲੋ ਠੀਕ ਆ, ਆ ਗਈ ਮੈਂ ਪਰਸ ਲੈ ਕੇ।
ਰਹਿਣ ਦੇ, ਕੋਈ ਗੱਲ ਨਹੀਂ, ਸਾਰ ਲੈਣੇ ਇਹਦੇ ਨਾਲ ਕੁਛ ਨਹੀਂ ਆ।
ਚਲੋ ਚਲੋ, ਆ ਗਈ ਗੱਡੀ ਕੱਢੋ।
ਚੱਲ ਆ ਜਾ, ਆ ਜਾ।
ਠੀਕ ਆ।
ਆ ਜਾ ਫਟਾਫਟ। ਮੇਰੀ ਗੱਲ ਸੁਣੋ ਹੁਣ।
ਹਾਂਜੀ।
ਮੈਨੂੰ ਬਾਰ-ਬਾਰ ਕਹਿਣਾ ਨਾ ਪਵੇ, ਟਾਈਮ ਨਾਲ ਤੁਰ ਪਈ ਹੁਣ।
ਚਲੋ ਕੋਈ ਨਹੀਂ, ਤੁਰ ਪਾਂਗੇ।
ਆਹੋ।
ਹੁਣ ਆਏ ਤੇ ਹੈ, ਹੁਣ ਕਾਹਲੀ ਵੀ ਪੈ ਗਈ ਹੈ ਕਿ ਫਟਾਫਟ ਤੁਰ ਪਏ।
ਉਹ ਕਾਹਲੀ ਨਹੀਂ ਪੈਣੀ, ਸ਼ਾਮਾਂ ਨੂੰ ਹੁਣ ਵਾਪਸ ਜਾਣਾ ਤਾਂ ਹੈ ਹੀ ਹੈ ਨਾ।
ਆ ਵੇਖ ਲਓ, 500 ਰੁਪਏ ਦਿੱਤਾ ਸੀ ਮੰਮੀ ਨੇ, ਉਹਦਾ ਆਹੀ ਡੱਬਾ ਤੇ ਰੱਖੜੀਆਂ ਹੀ ਆਈਆਂ ਤੇ ਕਹਿੰਦੇ ਸੀ ਤੇਲ ਪਵਾ ਲਿਓ।
ਚਲੋ ਸ਼ੁਕਰ ਕਰ ਤੇਲ ਨਹੀਂ ਪਾਉਣਾ ਪਿਆ, ਔਖਾ ਹੋ ਜਾਣਾ ਇਹ ਕੰਮ।
ਚਲੋ ਆ ਜਾਓ। ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਉੱਥੇ ਅੰਦਰ ਹੀ ਚੱਲੀਏ, ਇੱਥੇ ਤਾਂ ਗਰਮੀ ਬੜੀ ਪੁੱਤ।
ਹਾਂਜੀ।
ਉੱਥੇ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਆ ਜਾਓ, ਇੱਥੇ ਬਹਿ ਜਾਓ, ਭਾਵੇਂ ਜਿੱਥੇ ਮਰਜ਼ੀ ਬਹਿ ਜਾਓ।
ਹੋਰ ਪੁੱਤ ਸੁਣਾ? ਠੀਕ ਠਾਕ ਸਭ?
ਠੀਕ ਠਾਕ ਮੰਮੀ, ਤੁਸੀਂ ਸੁਣਾਓ ਆਪਣੀ ਸਿਹਤ ਦਾ ਕਿੱਦਾਂ?
ਹਾਂ ਠੀਕ ਵਾ, ਆਪਣੀ ਸਿਹਤ ਵੀ ਵਧੀਆ ਵਾ। ਤੂੰ ਸੁਣਾ ਆਪਣੇ ਪਰਿਵਾਰ ਦਾ ਸੁਣਾ।
ਸਭ ਵਧੀਆ, ਠੀਕ ਠਾਕ ਨੇ ਸਾਰੇ ਘਰੇ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਤੰਦਰੁਸਤੀਆਂ ਬਖਸ਼ੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਸਵੇਰ ਦੇ ਉਡੀਕਣ ਡਏ ਹਾਂ ਤੁਹਾਨੂੰ।
ਅੱਛਾ, ਫਿਰ ਕੰਮ ਕਾਰ ਕਰਨ ਨਹੀਂ, ਮੈਂ ਕਿਹਾ ਚੱਲ ਨਿਬੇੜ ਕੇ ਕੰਮ ਜਾਈਏ, ਮੰਮੀ ਕੋਲ ਤੁਹਾਨੂੰ ਪਤਾ ਹੁੰਦਾ ਨਹੀਂ ਆ।
ਹਾਂ, ਇਹ ਤੇ ਗੱਲ ਹੈ।
ਤਾਂ ਕਰਕੇ ਫਿਰ ਮੈਂ
ਮੰਮੀ ਦਾ ਵੀ ਧਿਆਨ ਤੁਹਾਡੇ ਵਿੱਚ ਹੀ, ਗੇਟ ਵੱਲ ਨੂੰ ਹੀ ਵੇਖਣ ਡਏ
ਹਾਂਜੀ ਹਾਂਜੀ
ਆਹੋ, ਵੇਖਣ ਡਏ ਆ, ਮੈਂ ਕਿਹਾ ਆਏ ਨੀ ਗੇ, ਆਏ
ਸੀ।
ਹਾਂ।
ਫੇਰ ਵੀ ਮਾਵਾਂ ਨੂੰ ਹੁੰਦਾ ਹੀ ਆ ਨਾ।
ਨੀ ਗੇ ਅਜੇ।
ਹਾਂਜੀ ਹਾਂਜੀ। ਵੀਰ ਜੀ ਕਿੱਥੇ ਨੇ?
ਇੱਥੇ ਹੀ ਆ, ਆ ਜਾਂਦੇ ਆ।
ਠੀਕ ਹੈ, ਠੀਕ ਹੈ।
ਹੋਰ ਮੰਮੀ ਠੀਕ ਆ?
ਹਾਂਜੀ, ਮੰਮੀ ਠੀਕ ਨੇ।
ਲੈ ਪ੍ਰਾਹੁਣੇ ਆ ਵੀ ਗਏ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਲਖਵੀਰ, ਕੀ ਹਾਲ ਨੇ? ਠੀਕ ਠਾਕ?
ਠੀਕ ਹੈ ਭਾਜੀ, ਤੁਸੀਂ ਸੁਣਾਓ?
ਬਸ ਵਧੀਆ। ਤੁਸੀਂ ਨਾਲ ਮਾਸੀ ਜੀ ਨੂੰ ਲੈ ਆਉਣਾ ਸੀ।
ਉਹ ਆਉਣਾ ਹੀ ਉੱਦਾਂ ਉਹਨਾਂ ਨੇ ਵੀ ਨਾਲ, ਪਰ ਉਹ ਫਿਰ ਘਰੇ ਕੋਈ ਹੁੰਦਾ ਨਹੀਂ ਆ।
ਅੱਛਾ।
ਉਹਦੇ ਕਰਕੇ ਬਾਰ ਬਾਰ ਘਰ ਦਾ ਤੇ ਇਹੋ ਪੰਗਾ ਆ ਭਾਜੀ।
ਇਹੋ ਡੇਰੇ ਦਾ ਕੰਮ ਆ ਫਿਰ। ਠੀਕ ਠੀਕ ਆ।
ਘਰਾਂ ਵਿੱਚ ਘਰ ਹੋਵੇ ਤੇ ਕੋਈ ਟੈਨਸ਼ਨ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਕੋਈ ਨਾ ਕੋਈ ਕਿਸੇ ਨੂੰ ਕਹਿ ਦਈਦਾ ਵੀ ਚੱਲ ਰਾਖੀ ਕਰ ਲਈ।
ਹਾਂਜੀ ਹਾਂਜੀ।
ਜਿਹੜਾ ਘਰ ਬਾਹਰ ਬਾਹਰ ਆ, ਹੁਣ ਫਿਰ ਉੱਥੇ ਕਿਸੇ ਨਾ ਕਿਸੇ ਇੱਕ ਤੇ ਜੀ ਨੂੰ ਰਹਿਣਾ ਹੀ ਪੈਣਾ।
ਨਹੀਂ, ਇੱਕ ਜੀ ਨੂੰ ਤਾਂ ਰਹਿਣਾ ਹੀ ਪੈਣਾ ਵਾ।
ਹਾਂਜੀ ਹਾਂਜੀ।
ਨਾਲੇ ਮੰਮੀ ਠੀਕ ਨਹੀਂ ਰਹਿੰਦੇ ਵੀਰ ਜੀ, ਤੇ ਫਿਰ ਉਹਨਾਂ ਦਵਾਈ ਵਗੈਰਾ ਖਾਂਦੇ ਤੇ ਫਿਰ ਘਰੇ ਹੀ ਰਹਿੰਦੇ ਨੇ ਜ਼ਿਆਦਾ।
ਹਾਂਜੀ। ਘਰੇ ਰਹਿੰਦੇ ਆ।
ਫਿਰ ਉਹਨਾਂ ਕੋਲ ਸਫ਼ਰ ਵੀ ਨਹੀਂ ਨਾ ਜ਼ਿਆਦਾ ਹੁੰਦਾ।
ਠੀਕ ਠੀਕ ਆ।
ਹਾਂਜੀ।
ਚੱਲ ਵਧੀਆ ਵਧੀਆ। ਹੋਰ?
ਹੋਰ ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ। ਰਮਨ, ਚੁੱਕ ਲਓ।
ਹਾਂਜੀ।
ਰੋਟੀ ਪਾਣੀ ਕੀਤਾ ਤਿਆਰ?
ਹਾਂਜੀ ਹਾਂਜੀ, ਰੋਟੀ ਪਾਣੀ ਤਿਆਰ।
ਪਹਿਲੇ ਰੱਖੜੀਆਂ ਬੰਨ੍ਹ ਲੈਂਦੇ ਵੀਰ ਜੀ, ਫੇਰ ਰੋਟੀ ਪਾਣੀ ਖਾ ਲੈਂਦੇ, ਕੋਈ ਗੱਲ ਨਹੀਂ। ਲਓ ਵੀਰ ਜੀ, ਲਓ ਭਾਬੀ ਜੀ, ਤੁਸੀਂ ਮੂੰਹ ਮਿੱਠਾ ਕਰੋ।
ਚਲੋ, ਪਹਿਲਾਂ ਤੁਸੀਂ ਭੈਣ ਦਾ ਵੀ ਮੂੰਹ ਮਿੱਠਾ ਕਰਾ ਦਿਓ, ਆਪ ਹੀ ਖਾਣ ਲੱਗ ਪਏ ਜੀ।
ਉਹ ਚੱਲ ਕਰਾ ਦੇ, ਕੇਵਲ ਚੇਤਾ ਨਹੀਂ ਰਹਿੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਚਲੋ ਮੈਂ ਹੀ ਕਰਾ ਦਿੰਦੀ ਆ।
ਆ ਤੁਹਾਡੀ ਰੱਖੜੀ ਦੀਦੀ, ਆ ਰੱਖ ਲਓ ਡੱਬਾ ਤੇ ਰੱਖ ਲਓ। ਭਾਬੀ ਜੀ, ਤੁਸੀਂ ਵੀ ਬਣਵਾ ਲਓ। ਕਰਨ ਕਿੱਥੇ ਗਿਆ ਹੈ?
ਕਰਨ ਬਾਊ ਟਿਊਸ਼ਨ ਤੇ ਗਿਆ ਵਾ, ਕੀ ਪਤਾ ਤੁਹਾਡੇ ਹੁੰਦੇ ਹੁੰਦੇ ਆ ਹੀ ਜਾਵੇ।
ਅੱਛਾ ਅੱਛਾ, ਚਲੋ ਠੀਕ ਆ। ਕਰਨ ਦੀ ਰੱਖੜੀ ਆ, ਫਿਰ ਆਇਓਗਾ ਨਾ ਫਿਰ।
ਉਡੀਕ ਕੇ ਹੀ ਗਿਆ ਸੀਗਾ, ਕਹਿੰਦਾ ਸੀ ਭੂਈ ਨੇ ਆਉਣਾ ਵਾ।
ਅੱਛਾ, ਠੀਕ ਆ।
ਤੇ ਪਹਿਲਾਂ ਕਹਿੰਦਾ ਮੈਂ ਛੁੱਟੀ ਕਰ ਲੈਣਾ ਵਾ, ਤੇ ਮੈਂ ਕਿਹਾ ਨਹੀਂ, ਕਲਾਸ ਵੱਡੀ ਆ।
ਹਾਂਜੀ, ਚਲੋ ਕੋਈ ਨਹੀਂ, ਪੜ੍ਹਾਈ ਵੀ ਜ਼ਰੂਰੀ ਆ।
ਹਾਂ, ਤੇ ਮੈਂ ਕਿਹਾ ਤੂੰ ਚਲੇ ਜਾ ਤੇ ਮੈਂ ਰੱਖ ਲੂੰਗੀ ਉਹਨਾਂ ਨੂੰ, ਤੈਨੂੰ ਮਿਲ ਕੇ ਹੀ ਜਾਣਗੇ।
ਹਾਂਜੀ, ਠੀਕ ਹੈ, ਠੀਕ ਹੈ।
ਜਾ ਰਮਨ, ਲਿਆ ਸਮਾਨ।
ਹਾਂ, ਲੈ ਜਾਓ ਭਾਬੀ ਜੀ।
ਆ ਲਓ।
ਲੈ ਰਮਨ, ਆ ਚੂੜੀ ਬਣਾ ਕੇ ਦਿੱਤੀ ਹੈ ਤੈਨੂੰ।
ਨਹੀਂ ਵੀਰ ਜੀ, ਇੰਨਾ ਖਰਚਾ ਕਰਨ ਦੀ ਕੀ ਲੋੜ ਸੀ?
ਪਤਾ ਰਮਨ, ਪਤਾ ਗੱਲ ਕੀ ਆ, ਜਦੋਂ ਦਾ ਤੇਰਾ ਵਿਆਹ ਹੋਇਆ ਨਾ, ਅਸੀਂ ਤੇ ਤੈਨੂੰ ਕਦੀ ਦਿੱਤਾ ਕੁਛ ਨਹੀਂ ਆ।
ਵੀਰ ਜੀ, ਤੁਸੀਂ ਮੈਨੂੰ ਪੜ੍ਹਾਤਾ, ਵਿਆਹ ਤੇ ਇੰਨਾ ਖਰਚਾ ਕੀਤਾ ਹੀ, ਉਹ ਥੋੜਾ ਹੀ ਆਹ ਰੱਖੜੀ ਦਾ ਤਿਉਹਾਰ ਤੇ ਭੈਣ ਭਰਾਵਾਂ ਦੇ ਪਿਆਰ ਦਾ ਹੁੰਦਾ ਹੈ, ਲੈਣ ਦਾ ਦੇਣ ਦਾ ਥੋੜਾ ਹੁੰਦਾ ਹੈ।
ਓਏ ਉਹ ਤਾਂ ਗੱਲ ਠੀਕ ਆ ਭੈਣ ਤੇਰੀ, ਪਰ ਫੇਰ ਵੀ ਸਾਡਾ ਤੇ ਫਰਜ਼ ਬਣਦਾ ਹੀ ਆ।
ਹਾਂਜੀ। ਹਾਂਜੀ ਹਾਂਜੀ, ਇੰਨਾ ਖਰਚਾ ਨਾ ਕਰਿਆ ਕਰੋ ਤੁਸੀਂ ਵੀਰ ਜੀ।
ਕੋਈ ਗੱਲ ਨਹੀਂ ਪੁੱਤ, ਉਹਨੇ ਰੀਝ ਨਾਲ ਬਣਾ ਕੇ ਦਿੱਤੀ ਆ ਤੇ ਲੈ ਜਾ, ਨਾ ਨਹੀਂ ਕਰੀਦੀ ਹੁੰਦੀ।
ਹਾਂਜੀ, ਉਹ ਤੇ ਹੈ ਮੰਮੀ ਜੀ।
ਆਹੋ, ਦਿਨ ਵਾਸਤੇ ਜਿਹੜਾ ਭੈਣ ਭਰਾ ਚੀਜ਼ ਦੇ ਲੈ ਲਈਦੀ ਹੁੰਦੀ ਆ ਮਾਣ ਤਾਣ ਨਾਲ। ਆਹੋ, ਕੋਈ ਗੱਲ ਨਹੀਂ, ਰੱਖ ਲਾ ਤੂੰ ਮੇਰੀ
ਠੀਕ ਹੈ, ਠੀਕ ਹੈ ਮੰਮੀ ਜੀ।
ਫੜ ਲਾ ਫੜ ਲਾ ਰਮਨ, ਤੇਰਾ ਭਰਾ ਦਿਆਲ ਹੋਇਆ ਵਾ ਮਸਾਂ ਹੀ।
ਧੀ। ਹਾਂ, ਰੱਖ ਲਾ, ਰੱਖ ਲਾ।
ਆ ਫੜ ਮੇਰੀ ਭੈਣ।
ਹਾਂ।
ਉਹ ਪਤਾ
ਪਰ ਨਹੀਂ ਨਹੀਂ, ਬਹੁਤ ਸੋਹਣੀ ਆ, ਮੈਨੂੰ ਇਦਾਂ ਦੀ ਪਸੰਦ ਹੈ ਡਿਜ਼ਾਈਨ।
ਵੇਖ ਲੈ ਡਿਜ਼ਾਈਨ ਪਸੰਦ ਵਾ ਤੈਨੂੰ? ਮੈਨੂੰ ਵੀ ਇਹੋ ਸੋਹਣੀ ਲੱਗੀ ਸੀ, ਤਾਂ ਕਰਕੇ ਮੈਂ ਕਿਹਾ ਇਹੋ ਲੈ ਲੈਂਦੇ ਆ।
ਨਹੀਂ ਨਹੀਂ, ਬੜੀ ਸੋਹਣੀ ਹੈ।
ਚੱਲ ਕੋਈ ਗੱਲ ਨਹੀਂ, ਭੈਣ ਭਰਾਵਾਂ ਨਾਲੋਂ ਖਰਚਾ ਜਿਹੜਾ ਵਾ ਚੰਗਾ ਹੁੰਦਾ ਵਾ।
ਠੀਕ ਹੈ, ਪਰ ਤੁਸੀਂ ਬਹੁਤ ਖਰਚਾ ਕਰਤਾ। ਹਾਂਜੀ, ਉਹ ਤੇ ਹੈ।
ਤੇ ਨਾਲੇ ਦਿਨਾਂ ਵਾਰਾਂ ਤੇ ਚੀਜ਼ਾਂ ਦਿੱਤੀਆਂ ਜਾਂਦੀਆਂ ਵਾ।
ਹਾਂਜੀ।
ਗਾਂਹ ਮਹਾਰਾਜ ਕੋਈ ਹੋਰ ਟਾਈਮ ਲਿਆਊਗਾ ਨਾ, ਇੱਕ ਇਹਦੇ ਨਾਲ ਦੀ ਤੈਨੂੰ ਹੋਰ ਬਣਾ ਦਾਂਗੇ, ਜੋੜਾ ਹੋ ਜਾਊਗਾ।
ਨਹੀਂ, ਕੋਈ ਗੱਲ ਨਹੀਂ ਭਾਬੀ ਜੀ, ਬਹੁਤ ਨਹੀਂ, ਬਹੁਤ ਆ।
ਅੱਗੇ ਵਿਚਾਰੀ ਨੂੰ ਦਿੰਦੇ ਕੀ ਰਹੇ ਆ, ਕਦੀ 1000 ਦੇਤਾ, ਕਦੀ 500 ਦੇਤਾ, ਉਹਨੇ ਤਾਂ ਕਦੀ ਗੱਲ ਹੀ ਨਹੀਂ ਕੀਤੀ ਤੇ।
ਹਾਂਜੀ।
ਚਲੋ ਕੋਈ ਗੱਲ ਨਹੀਂ, ਐਰਕਾ ਤੁਸੀਂ ਕਹਿੰਦੇ ਸੀ ਵੀ ਚੂੜੀ ਬਣਾਉਣੀ ਆ ਤੇ ਮੰਮੀ ਵੀ ਕਹਿੰਦੇ ਬਣਾ ਦਿਓ, ਤੇ ਮੈਂ ਵੀ ਤੁਹਾਨੂੰ ਕਿਹਾ, ਤੇ ਰਮਨ ਨੂੰ ਤਾਂ ਪੁੱਛਿਆ ਹੀ ਨਹੀਂ ਕਿ ਤੈਨੂੰ ਕਿਹੜੀ ਚੀਜ਼ ਚਾਹੀਦੀ ਆ, ਕੀ ਬਣਾ ਕੇ ਦਈਏ।
ਨਹੀਂ, ਮੰਮੀ ਜੀ ਨੇ ਪੁੱਛਿਆ ਸੀ ਮੈਨੂੰ ਤੇ ਮੈਂ ਕਿਹਾ ਸੀ ਮੰਮੀ ਕੱਪੜੇ ਲੀੜਾ ਰਹਿਣ ਦਿਓ ਤੇ ਚਲੋ ਪੈਸੇ ਦੇ ਦਿਓ ਕਿ ਤਿਉਹਾਰ ਤੇ ਹੈਗਾ ਹੀ ਆ, ਤੇ ਪਰ ਇਹ ਨਹੀਂ ਪਤਾ ਕਿ ਇੰਨਾ ਖਰਚਾ ਕਰ ਦੇਣਾ ਤੁਸੀਂ।
ਇਹ ਤੇ ਕਰਨ ਦੇ ਮਾਮੇ ਦਾ ਫੋਨ ਆ, ਇਹਨੇ ਕੀ ਕਹਿਣਾ ਵਾ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ? ਬਸ ਵਧੀਆ, ਠੀਕ ਠਾਕ ਆ। ਪਰਿਵਾਰ ਸਭ ਠੀਕ ਠਾਕ ਆ? ਰਮਨ ਤੁਹਾਡੇ ਕੋਲ ਇੱਥੇ ਆਈ ਤੇ ਹੈਗੀ ਸੀ, ਘਰ ਨਹੀਂ ਆਈ? ਘਰ ਉਹਨੇ ਕਿੱਦਾਂ ਆਉਣਾ ਸੀ ਮਨਜਿੰਦਰ ਸਿੰਘ ਜੀ, ਤੁਸੀਂ ਆਪ ਦੱਸੋ। ਤੁਸੀਂ ਤੇ ਬਾਹਰ ਮਾਰਿਆ ਸੀ ਜਿੰਦਰਾ, ਤੇ ਤੁਹਾਨੂੰ ਕੋਈ ਪਤਾ ਨਹੀਂ ਵੀ ਜਿੰਦਰਾ ਕਿਹਨੇ ਮਾਰਿਆ। ਤੁਸੀਂ ਆਪ ਹੀ ਉਹਨੂੰ ਫੋਨ ਕਰਕੇ ਸੱਦਿਆ ਤੇ ਉਹ ਵਿਚਾਰੀ ਇੰਨੇ ਚਾਵਾਂ ਨਾਲ ਗਈ ਸੀ ਇੱਥੇ ਤੁਹਾਡੇ ਕੋਲ, ਤੇ ਤੁਸੀਂ ਬਾਹਰ ਜਿੰਦਰਾ ਮਾਰ ਕੇ ਤੇ ਕਿਤੇ ਆਪ ਨਿਕਲ ਗਏ। ਤੁਸੀਂ ਘਰੇ ਹੀ ਤੇ ਫਿਰ ਜਿੰਦਰਾ ਕੌਣ ਮਾਰ ਗਿਆ? ਅੱਛਾ, ਤੁਹਾਨੂੰ ਕੋਈ ਪਤਾ ਨਹੀਂ। ਰਮਨ ਨਾਲ ਗੱਲ ਕਰਾਵਾਂ? ਰਮਨ ਨੇ ਨਹੀਂ ਆ ਗੱਲ ਕਰਨੀ ਤੁਹਾਡੇ ਨਾਲ, ਉਹ ਗਈ ਹੈ ਕਿਤੇ। ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ ਵਾ, ਜਦੋਂ ਤੁਸੀਂ ਹੁਣ ਜਿੰਦਰਾ ਹੀ ਮਾਰ ਲਿਆ ਬਾਹਰਲੇ ਪਾਸੇ, ਅਕਸਰ ਤੁਸੀਂ ਸਾਰਾ ਟੱਬਰ ਘਰ ਹੀ ਤੇ ਉੱਥੋਂ ਬਾਹਰੋਂ ਕੋਈ ਥੋੜਾ ਆਣ ਕੇ ਮਾਰ ਗਿਆ। ਤੁਹਾਡੇ ਕਿਸੇ ਜੀ ਨੇ ਮਾਰਿਆ ਹੋਊਗਾ ਉੱਥੇ। ਹਾਂ, ਨਹੀਂ ਯਾਰ, ਨਹੀਂ ਨਹੀਂ, ਉਹਨੇ ਨਹੀਂ ਗੱਲ ਕਰਨੀ। ਆਹ ਚੰਗਾ ਫਿਰ, ਸਤਿ ਸ਼੍ਰੀ ਅਕਾਲ। Okay okay. ਕਹੇ ਮੈਨੂੰ ਪਤਾ ਨਹੀਂ ਜਿੰਦਰਾ ਕੌਣ ਮਾਰ ਗਿਆ। ਜੇ ਤੂੰ ਘਰ ਹੀ ਤੂੰ ਵੇਖਦਾ ਤਾਂ ਸਹੀ ਬਾਹਰ ਨਿਕਲ ਕੇ ਕੌਣ ਆਇਆ ਕਿ ਨਹੀਂ ਆਇਆ। ਮੈਂ ਉਹਨੂੰ ਜਾਂ ਫੋਨ ਕਰਦਾ ਤੂੰ ਵੀ ਭੈਣ ਤੂੰ ਆਈ ਨਹੀਂ ਆ, ਮੈਂ ਉਡੀਕਣ ਡਿਆ। ਹੁਣ ਮਗਰ ਫੋਨ ਕਰਨ ਡਿਆ ਮੈਂ, ਰਮਨ ਆਈ ਆਈ ਨਹੀਂ, ਇੱਥੋਂ ਤੁਰੀ ਨਹੀਂ ਆ। ਉਹ ਵਿਚਾਰੀ ਉੱਥੋਂ ਰੱਖੜੀਆਂ ਲਈਆਂ ਕਈ ਕੋ ਲੈ ਕੇ ਗਈ ਇੱਥੋਂ ਡੱਬਾ ਡੁੱਬਾ।
ਚੱਲ ਫੁਲਕੇ ਵੀ ਲੱਥ ਹੀ ਗਏ ਆ ਤੇ ਤੜਕਾ ਵੀ ਮੈਂ ਲਾ ਲਿਆ ਵਾ। ਪੁੱਛਾਂ ਭਲਾ ਦਹੀਂ ਬਣਾ ਲੈਣੀ ਆ ਨਾਲ ਤੇ ਰੋਟੀ ਖਵਾ ਹੀ ਦੇਵਾਂ।
ਪੁੱਤ, ਬਣ ਗਈ ਰੋਟੀ?
ਹਾਂਜੀ ਹਾਂਜੀ ਮੰਮੀ ਜੀ, ਬਣ ਗਈ ਜੇ ਰੋਟੀ।
ਤੇ ਕੀ ਬਣਾਇਆ?
ਬਣਾਇਆ ਵਾ ਮੈਂ ਪਨੀਰ ਤੇ ਮਟਰ ਮੰਗਾ ਲਏ ਸੀ ਇਹਨਾਂ ਕੋ।
ਅੱਛਾ। ਅੱਛਾ।
ਮਟਰ ਪਨੀਰ ਬਣਾ ਲਿਆ ਵਾ।
ਅੱਛਾ।
ਨਾਲ ਮੰਮੀ ਗੋਭੀ ਬਣਾ ਲਈ ਆ, ਨਾਲ ਦਹੀਂ ਬਣਾ ਲਈ ਪਕੌੜੀਆਂ ਪਾ ਕੇ ਤੇ ਨਾਲ ਚੌਲ ਬਣਾਏ ਆ।
ਆਹ। ਵਧੀਆ, ਚਲੋ ਠੀਕ ਆ, ਸੋਹਣੀ ਰੋਟੀ। ਪਤਾ ਕੀ ਆ, ਉਹਦੀ ਮਾਂ ਅੱਗੇ ਓਦਾਂ ਦੀ ਆ, ਸੱਸ ਉਹਦੀ ਕੁੜੀ ਦੀ। ਉਹਨੇ ਤੇ ਪੁੱਛਣਾ ਵੀ ਪੁੱਤ ਕੀ ਖਵਾ ਲਿਆ ਤੇਰੇ ਸਹੁਰਿਆਂ ਨੇ, ਚੱਲ ਰੱਖੜੀ ਲੈ ਕੇ ਗਏ, ਕੀ ਖਾ ਕੇ ਆਇਆ?
ਹਾਂਜੀ।
ਮੈਂ ਰੋਟੀ ਮਾੜੀ ਨਾ ਬਣੀ ਹੋਵੇ।
ਨਹੀਂ ਨਹੀਂ ਮੰਮੀ, ਮੈਨੂੰ ਪਤਾ ਵਾ ਜਵਾਈ ਭਾਈ ਆ, ਰੋਟੀ ਚੰਗੀ ਬਣਾਉਣੀ ਸੀਗੀ।
ਆਹੋ। ਆਹੋ। ਨਹੀਂ, ਚੰਗਾ ਕੀਤਾ, ਵਧੀਆ ਕੀਤਾ ਈ। ਤੇ ਚੱਲ ਬਣ ਗਈ ਆ ਰੋਟੀ ਤੇ ਉਹਨਾਂ ਨੂੰ ਖਵਾਲ ਦਿੰਦੇ ਆ ਹੁਣ। ਤੇ ਉਹ ਨਹੀਂ, ਉਹ ਨਹੀਂ ਕੁਛ ਵੀ ਖਾਂਦਾ ਪੀਂਦਾ, ਚੰਗਾ ਵਾ।
ਅਜੇ ਤਾਂ ਖਾਣ ਪੀਣ ਵਾਲਾ ਨਹੀਂ ਉਹ ਵਿਚਾਰਾ। ਆਹੋ। ਤੇ ਵੈਸ਼ਨੂੰ ਰੋਟੀ ਹੁੰਦੀ ਆ ਤੇ ਇਹੋ ਕੁਝ ਹੀ ਆ।
ਆਹ। ਨਹੀਂ ਨਹੀਂ, ਬਹੁਤ ਸੋਹਣਾ, ਬੜੀ ਸੋਹਣੀ ਰੋਟੀ ਏਦਾਂ ਹੀ ਬਣਦੀ, ਹੋਰ ਕੀ ਬਣਾਉਣਾ।
ਓਦਾਂ ਨਾ ਰਮਨ ਚੂੜੀ ਵੇਖ ਕੇ ਬੜੀ ਖੁਸ਼ ਹੋਈ।
ਆਹੋ।
ਹੈਨਾ?
ਖੁਸ਼ ਹੋ ਗਈ।
ਤੇ ਚੱਲ ਉਹਨੂੰ ਵੀ ਇੰਨਾ ਵੀ ਮੇਰੇ ਭਰਾ ਨੇ ਬਣਾ ਕੇ ਦਿੱਤੀ ਆ।
ਹੁੰਦਾ ਹੀ ਆ ਚਾਅ ਧੀਏ, ਕੋਈ ਦੇ ਧੀ।
ਹਨਾ, ਭੈਣਾਂ ਨੂੰ ਚਾਅ ਤਾਂ ਹੁੰਦਾ ਹੀ ਆ।
ਹਾਂ, ਭੈਣਾਂ ਨੂੰ ਚਾਅ ਹੁੰਦਾ ਜੇ ਭਰਾ ਭਰਜਾਈਆਂ ਦੇਣ ਚੀਜ਼ ਤੇ ਬੰਦਾ ਦੂਣਾ ਉੱਚਾ ਹੁੰਦਾ ਵਾ। ਹੁਣ ਜਾ ਕੇ ਦੱਸੇਗੀ, ਵਿਖਾਲੇਗੀ ਜਾ ਕੇ।
ਆਹੋ, ਦੱਸੂ, ਪ੍ਰਾਹੁਣਾ ਵੀ ਦੱਸੂਗਾ।
ਆਹੋ, ਸੱਸ ਨੂੰ ਵੀ ਵਿਖਾਲੇਗੀ।
ਤੇ ਚੱਲ ਕੋਈ ਗੱਲ ਨੀ ਮੰਮੀ, ਧੀਆਂ ਨੂੰ ਦਿੱਤਾ ਜਿਹੜਾ ਵਾ ਨਾ ਏਦਾਂ ਨੀ ਜਾਂਦਾ, ਮਹਾਰਾਜ ਦੂਣਾ ਕਰਕੇ ਮੋੜਦਾ ਵਾ।
ਆਹ। ਦਿੰਦਾ ਦਿੰਦਾ।
ਕੀ ਪਤਾ ਕਿਹੜੇ ਕਿ ਬਹਾਨੇ ਸਾਡੇ ਕੋਲ ਆ ਜਾਣਾ ਦੋਹਰੀ। ਕਿਸੇ ਨਾ ਕਿਸੇ ਪਾਸਿਓਂ, ਹਨਾ?
ਦਿੰਦਾ ਮਹਾਰਾਜ ਬੜਾ ਕੁਛ ਦਿੰਦਾ ਵਾ। ਹਾਂ, ਧੀਆਂ ਨੂੰ ਦਿੱਤਿਆਂ ਵਾਧਾ ਹੀ ਪੈਂਦਾ, ਘਾਟਾ ਨਹੀਂ ਪੈਂਦਾ।
ਹਾਂ, ਜੇ ਖੁਸ਼ ਜਾਊਗੀ ਉਹਨੇ ਸੀਸਾਂ ਹੀ ਦੇਣੀਆਂ ਵੀ ਮਹਾਰਾਜ ਮੇਰੇ ਭਰਾ ਨੂੰ ਹੋਰ ਦੇ, ਅਗਲੀ ਰੱਖੜੀ ਤੇ ਆਵਾਂ ਤੇ ਹੋਰ ਮੈਨੂੰ ਵਧੀਆ ਤਰੀਕੇ ਨਾਲ ਕੋਈ ਚੀਜ਼ ਬਣਾ ਕੇ ਦੇਵੇ,
ਸੀਸਾਂ ਹੀ। ਹਾਂ, ਬਹੁਤਾ ਦੇ। ਹਾਂ। ਬਿਲਕੁਲ, ਹਾਂ ਬਿਲਕੁਲ, ਇਹ ਤੇ ਗੱਲ ਹੈਗੀ ਆ ਧੀਏ।
ਹਨਾ?
ਧੀਆਂ ਸੁੱਖ ਮੰਗਦੀਆਂ ਨੇ।
ਸਹੀ ਗੱਲ ਆ ਤੁਹਾਡੀ।
ਹਾਂ, ਪਿੱਛੇ ਦੀ ਸੁੱਖ ਹੀ ਮੰਗਦੀਆਂ ਧੀਆਂ।
ਮੰਗਦੇ ਆ। ਚਲੋ ਬੈਠੋ ਤੁਸੀਂ ਪ੍ਰਾਹੁਣਿਆਂ ਲਾਗੇ ਤੇ ਕੋਈ ਗੱਲ ਨੀ, ਮੈਂ ਲਿਆਉਂਦੀ ਰੋਟੀ।
ਹਾਂ, ਚੱਲ ਕੋਈ ਨੀ, ਪਾ ਲਾ ਫਿਰ, ਖਵਾਲ ਦੇ ਉਹਨਾਂ ਨੂੰ ਵੀ ਨਾ, ਆਖਣ ਡੇ ਚੱਲ ਜਾਣਾ ਮੈਂ, ਪਿੱਛੋਂ ਫੋਨ ਆਇਆ ਪਿੰਡੋਂ।
ਹਾਂ, ਕੋਈ ਨੀ ਕੋਈ ਨੀ, ਮੈਂ ਲੱਗੀ ਰੋਟੀ ਪਾਉਣ।
ਆਹੋ, ਤੇ ਮੈਂ ਤਾਂ ਆਈ ਹਾਂ ਪੁੱਛਣ।
ਠੀਕ ਠੀਕ।
ਹਾਂ, ਚਲੋ ਵਧੀਆ ਹੋ ਗਿਆ।
ਜਦੋਂ ਮੈਂ ਚੂੜੀ ਫੜਾਈ ਨਾ, ਕਿੰਨੀ ਖੁਸ਼ ਹੋਈ ਸੀ ਰਮਨ ਵੀ ਮੇਰੇ ਭਰਾ ਨੇ ਮੈਨੂੰ ਚੂੜੀ ਬਣਾ ਕੇ ਦਿੱਤੀ ਆ। ਤੇ ਇੱਕ ਮੇਰਾ ਭਰਾ ਵਾ ਜਿਹਨੇ ਨਾ ਗੇਟ ਹੀ ਨਹੀਂ ਖੋਲਿਆ। ਕਿੱਦਾਂ ਦੀ ਮੇਰੀ ਕਿਸਮਤ ਵਾ, ਮਾਂ ਪਿਓ ਤੋਂ ਬਾਅਦ ਨਾ ਮੇਰੇ ਪੇਕੇ ਹੀ ਛੁੱਟ ਗਏ ਆ। ਰੱਖੜੀ ਕੀ ਬੰਨਣੀ ਆ।
ਭਾਬੀ ਜੀ, ਤੁਸੀਂ ਬੰਨਿਆ ਹੈ ਰੱਖੜੀ? ਭਾਬੀ ਜੀ, ਮੈਂ ਕਿਹਾ ਤੁਸੀਂ ਗਏ ਸੀ ਰੱਖੜੀ ਬੰਨਣ?
ਰਮਨ, ਤੈਨੂੰ ਰੱਖੜੀ ਦਾ ਮੈਂ ਕੀ ਦੱਸਾਂ।
ਕੀ ਗੱਲ ਹੋ ਗਈ?
ਮੈਂ ਵੀਰ ਨੂੰ ਫੋਨ ਕੀਤਾ ਸੀ ਕਿ ਮੈਂ ਆਉਣਾ ਵਾਂ।
ਅੱਛਾ।
ਵੀਰ ਤੇ ਬੜਾ ਖੁਸ਼ ਸੀ ਵੀ ਕੋਈ ਗੱਲ ਨਹੀਂ, ਕੱਲ ਨੂੰ ਤੁਸੀਂ ਆ ਜਿਓ।
ਠੀਕ ਆ।
ਤੇ ਮੈਂ ਤੇ ਕਰਨ ਗਏ ਸੀ, ਪਤਾ ਨਹੀਂ ਗੇਟ ਬੰਦ ਸੀ, ਤਾਲਾ ਲੱਗਾ ਸੀ।
ਉਹ ਭਾਬੀ ਜੀ, ਕਈ ਵਾਰ ਵਾਧੇ ਘਾਟੇ ਹੋ ਜਾਂਦੇ, ਕੋਈ ਕੰਮ ਪੈ ਗਿਆ ਹੋਊਗਾ ਤੇ ਚਲੇ ਗਏ ਹੋਣੇ।
ਨਹੀਂ ਨਹੀਂ ਰਮਨ, ਤੂੰ ਮੇਰੀ ਭਾਬੀ ਨੂੰ ਨਹੀਂ ਜਾਣਦੀ ਉਹ ਕਿੱਦਾਂ ਦੀ ਆ। ਵੀਰ ਤੇ ਮੇਰਾ ਬੜਾ ਚੰਗਾ, ਪਰ ਭਾਬੀ ਨੇ ਨਾ ਉਹਨੂੰ ਵੀ ਮਗਰ ਲਾ ਲਿਆ ਵਾ।
ਪਰ ਨਹੀਂ ਭਾਬੀ ਜੀ, ਵਰੇ ਦੇ ਵਰੇ ਦਿਨ ਥੋੜ੍ਹਾ ਕੋਈ ਜਾਂਦਾ, ਕੋਈ ਕੰਮ ਪੈ ਗਿਆ ਹੋਊਗਾ। ਚਲੋ ਕੋਈ ਨਾ, ਤੁਸੀਂ ਉਦਾਸ ਨਾ ਹੋਵੋ, ਫਿਰ ਕਿਤੇ ਚਲੇ ਜਾਇਓ।
ਨਹੀਂ, ਹੁਣ ਨਹੀਂ ਰਮਨ ਮੈਂ ਜਾਣਾ, ਕਿਉਂਕਿ ਜਿਹੜੇ ਪੇਕੇ ਹੁੰਦੇ ਨਾ, ਉਹ ਮਾਂ ਪਿਓ ਦੇ ਨਾਲ ਹੁੰਦੇ ਆ।
ਹਾਂਜੀ, ਇਹ ਗੱਲ ਤੇ ਹੈਗੀ ਹੈ।
ਮੈਂ ਸੁਣਿਆ ਸੀ ਵੀ ਭਰਾ ਜਿਹੜੇ ਆ ਨਾ, ਮਾਂ ਪਿਓ ਤੋਂ ਬਾਅਦ ਨਾ ਪਿਓ ਬਣ ਕੇ ਵਿਖਾਲਦੇ ਆ, ਪਰ ਨਹੀਂ, ਜਦੋਂ ਬਗਾਨੀਆਂ ਧੀਆਂ ਆ ਜਾਂਦੀਆਂ ਨਾ, ਭਰਾ ਵੀ ਉਹਨਾਂ ਦੇ ਮਗਰ ਲੱਗ ਜਾਂਦੇ ਆ।
ਤੁਸੀਂ ਫੋਨ ਕਰਕੇ ਗਏ ਸੀ ਜਾਂ ਉੱਦਾਂ ਹੀ ਗਏ ਸੀ?
ਰਮਨ, ਮੈਂ ਫੋਨ ਕੀਤਾ ਸੀ ਤੇ ਕਹਿੰਦੇ ਸੀ ਘਰੇ ਹੀ ਆ, ਤੁਸੀਂ ਆ ਜਾਓ।
ਅੱਛਾ।
ਸਗੋਂ ਕਰਨ ਮੇਰੇ ਨਾਲ ਗਿਆ ਤੇ ਜਦੋਂ ਤਾਲਾ ਲੱਗਾ ਵੇਖਿਆ ਨਾ, ਮੈਨੂੰ ਆਪ ਬੜਾ ਦੁੱਖ ਹੋਇਆ।
ਉਹ ਤੇ ਦੁੱਖ ਹੁੰਦਾ ਭਾਬੀ ਜੀ। ਭਾਬੀ ਜੀ, ਜਦੋਂ ਚਾਵਾਂ ਨਾਲ ਜਾਓ ਤੇ ਅੱਗੇ ਤਾਲਾ ਮਿਲੇ ਤੇ ਫਿਰ ਦੁੱਖ ਤੇ ਲੱਗਦਾ ਹੀ ਹੈ।
ਰਮਨ, ਕਰਦੀ ਤੇ ਭਰਜਾਈ ਅੱਗੇ ਵੀ ਮੇਰੇ ਨਾਲ ਏਦਾਂ ਹੀ, ਪਰ ਮੈਂ ਨਾ ਕਦੀ ਮਨ ਤੇ ਗੱਲ ਲਾਈ ਨਹੀਂ। ਚੱਲ ਕੋਈ ਗੱਲ ਨਹੀਂ, ਇਹਦੀ ਆਦਤ ਆ, ਇਹਦਾ ਸੁਭਾਅ ਹੋ ਗਿਆ ਵਾ। ਪਰ ਨਾ ਜਦੋਂ ਸਾਲ ਬਾਅਦ ਦਿਨ ਆਉਂਦਾ ਵਾ ਨਾ, ਸਾਰੀਆਂ ਭੈਣਾਂ ਭਰਾਵਾਂ ਦੇ ਰੱਖੜੀ ਬੰਨਣ ਜਾਂਦੀਆਂ ਵਾ, ਤੇ ਮੇਰੇ ਨਾਲ ਏਦਾਂ ਹੋਇਆ ਨਾ, ਉਹ ਮੈਨੂੰ ਪਤਾ ਵਾ ਕਿ ਮੈਂ ਟਾਈਮ ਕਿੱਦਾਂ ਕੱਢਿਆ ਵਾ।
ਪਰ ਉਹਨਾਂ ਦੀ ਵੀ ਗਲਤੀ ਹੈ। ਜੇ ਤਾਂ ਤੁਸੀਂ ਫੋਨ ਕੀਤਾ ਸੀ ਤੇ ਜਾਂ ਫੋਨ ਕਰਕੇ ਤੁਹਾਨੂੰ ਦੱਸ ਦਿੰਦੇ ਕਿ ਸਾਨੂੰ ਕੰਮ ਪੈ ਗਿਆ ਤੇ ਤੁਸੀਂ ਸਵੇਰੇ ਆ ਜਿਓ। ਤੁਹਾਨੂੰ ਫੇਰਾ ਹੀ ਪਿਆ ਇੱਕ ਹਿਸਾਬ ਦਾ।
ਰਮਨ, ਤੈਨੂੰ ਨਹੀਂ ਪਤਾ ਵੀ ਮੇਰੀ ਭਰਜਾਈ ਨੇ ਮੇਰੇ ਭਰਾ ਨੂੰ ਕਿੰਨਾ ਕੁ ਮਜਬੂਰ ਕੀਤਾ ਹੋਊਗਾ ਵੀ ਕਿਤੇ ਚੱਲੀਏ, ਤੇਰੀ ਭੈਣ ਨੇ ਆਉਣਾ ਵਾ। ਹੋ ਸਕਦਾ ਆਪਣੇ ਪੇਕੇ ਲੈ ਗਈ ਹੋਵੇ।
ਇਹ ਵੀ ਗੱਲ ਹੋ ਸਕਦੀ।
ਉਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਸਕਦੀ। ਅਜੇ ਤਾਂ ਮੈਨੂੰ ਪਤਾ ਵਾ ਜਿਹੜੀ ਜ਼ਮੀਨ ਆ ਨਾ, ਉਹ ਮੇਰੇ ਨਾਮ ਆ ਅੱਧੀ, ਪਰ ਮੈਂ ਕਹਿੰਦੀ ਨਹੀਂ, ਮੈਂ ਕਦਮ ਨਹੀਂ ਚੁੱਕਣਾ, ਮੇਰਾ ਭਰਾ ਵਾ। ਪਰ ਪਤਾ ਨਹੀਂ ਭਰਾ ਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਜੇ ਮੇਰੀ ਭੈਣ ਮੇਰੇ ਨਾਲ ਇੰਨਾ ਕਰਦੀ ਆ ਤੇ ਮੇਰੇ ਵੀ ਕੋਈ ਫਰਜ਼ ਬਣਦੇ ਆ। ਨਾ ਤਾਂ ਕਦੀ ਆਇਆ ਹੀ ਇੱਥੇ। ਚੱਲ ਮੈਂ ਮੰਨਦੀ ਆ, ਉਹ ਕਹਿੰਦੀ ਆ ਕਿ ਨਹੀਂ ਜਾਣਾ, ਕਿਤੇ ਬਾਹਰ ਮੋਟਰ ਤੇ ਜਾਂਦਾ ਵਾ, ਫੋਨ ਤੇ ਕਰ ਹੀ ਸਕਦਾ ਨਾ ਕਿ ਭੈਣ ਠੀਕ ਵਾਂ, ਕਿੱਦਾਂ ਵਾਂ?
ਫੋਨ ਕਰ ਸਕਦਾ। ਨਹੀਂ, ਫੋਨ ਕਰਕੇ ਰਾਜੀ ਬਾਜੀ ਤੇ ਪੁੱਛ ਹੀ ਸਕਦਾ, ਭੈਣ ਭਰਾਵਾਂ ਦਾ ਇੰਨਾ ਕੁ ਤੇ ਚਲੋ ਹੁੰਦਾ ਹੀ ਹੈ।
ਨਹੀਂ ਨਹੀਂ, ਮੰਮੀ ਹੁਣਾਂ ਤੋਂ ਬਾਅਦ ਨਾ ਉਹਨੇ ਮੇਰੇ ਵੱਲ ਧਿਆਨ ਹੀ ਨਹੀਂ ਦਿੱਤਾ, ਇਸ ਕਰਕੇ ਮੈਂ ਜਾਣਾ ਹੀ ਨਹੀਂਗਾ ਪਿੰਡ।
ਉਹੀ ਫਿਰ ਜਦੋਂ ਧਿਆਨ ਨਾ ਕੋਈ ਦੇਵੇ, ਫਿਰ ਉੱਥੇ ਜਾਣ ਦਾ ਵੀ ਜੀਅ ਨਹੀਂ ਕਰਦਾ।
ਸਹੀ ਗੱਲ ਵਾ। ਚਲੋ ਮਹਾਰਾਜ ਨੇ ਮੈਨੂੰ ਆਪਣੇ ਘਰ ਸਭ ਕੁਝ ਦਿੱਤਾ ਵਾ।
ਹਾਂਜੀ।
ਮੰਮੀ ਨੇ ਤਾਂ ਮੈਨੂੰ ਨਾ ਕਦੀ ਮਾਂ ਦੀ ਕਮੀ ਮਹਿਸੂਸ ਹੀ ਨਹੀਂ ਹੋਣ ਦਿੱਤੀ।
ਨਹੀਂ, ਮੰਮੀ ਦਾ ਸੁਭਾਅ ਤੇ ਬਹੁਤ ਵਧੀਆ, ਮੰਮੀ ਦਾ ਤੁਹਾਨੂੰ ਪਤਾ ਹੀ ਹੈ।
ਚਲੋ
ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਵੋ, ਕੋਈ ਗੱਲ ਨਹੀਂ, ਹੋ ਜਾਣਾ ਸਭ ਸਹੀ।
ਬੈਠੋ ਤੁਸੀਂ, ਮੈਂ ਤੁਹਾਡੇ ਵਾਸਤੇ ਕੱਪ ਕੱਪ ਚਾਹ ਬਣਾ ਦਾਂ।
ਠੀਕ। ਠੀਕ ਹੈ ਭਾਬੀ ਜੀ, ਕੋਈ ਨੀ।
ਮੁੱਕੀ ਨਹੀਂ ਗੱਲਾਂ ਜੇ?
ਹਾਂਜੀ।
8 ਵੱਜ ਗਏ ਆ, ਕਦੋਂ ਜਾਣਾ?
ਕੋਈ ਨਹੀਂ, ਚੱਲਦੇ ਆ ਹੁਣ। ਭਾਬੀ ਜੀ ਨਾਲ ਵੀ ਦੁੱਖ ਸੁੱਖ ਫੋਲਣਾ ਪੈਣਾ, ਮੰਮੀ ਨਾਲ ਵੀ, ਤਾਂ ਟਾਈਮ ਤੇ ਲੱਗ ਹੀ ਜਾਣਾ। ਕੋਈ ਨਾ, ਚਲੋ ਚੱਲਦੇ ਆ।
ਦੋ ਵਾਰੀ ਫੋਨ ਆ ਗਿਆ ਮੰਮੀ ਦਾ।
ਮੇਰੀ ਗੱਲ ਸੁਣੋ, ਅੱਜ ਨਹੀਂ ਇਹ ਜਾਣ ਦੇਣਾ, ਤੁਹਾਨੂੰ ਰੱਖਣਾ ਵਾ ਅਸੀਂ ਰਾਤ।
ਨਹੀਂ ਵੀਰ ਜੀ।
ਟਾਈਮ ਨਾ।
ਨਹੀਂ ਨਹੀਂ ਭਾਬੀ ਜੀ, ਮੰਮੀ ਠੀਕ ਨਹੀਂ ਰਹਿੰਦੇ ਹੈਗੇ, ਫਿਰ ਇਕੱਲੇ ਰਾਤ ਨੂੰ ਔਖਾ ਹੁੰਦਾ, ਬਾਹਰੋਂ ਬਾਹਰ ਤੇ ਘਰ ਹੈ, ਤੁਹਾਨੂੰ ਪਤਾ ਹੀ ਹੈ।
ਬਾਹਰ ਤੇ ਵੇਖੋ, ਬਾਹਰ ਇੰਨਾ ਹਨੇਰਾ ਹੋ ਗਿਆ ਵੀ ਕੋਈ ਗੱਲ ਨਹੀਂ ਕਰ ਸਕਦਾ।
ਕੋਈ ਗੱਲ ਨਹੀਂ, ਗੱਡੀ ਤੇ ਆਇਆ ਵੀਰ ਜੀ, ਚਲੇ ਜਾਣਾ, ਝੱਟ ਪਹੁੰਚ ਜਾਈਦਾ ਗੱਡੀ ਤੇ।
ਤੁਸੀਂ ਦੱਸ ਕੇ ਆਉਣਾ ਸੀ ਨਾ ਵੀ ਸਾਡੀ ਰਾਤ ਲੱਗ ਜਾਣੀ ਹੈ।
ਉਹਨੇ ਕਿਹਾ ਸੀ, ਉਹ ਉਹਨਾਂ ਨੇ ਵੀ ਜਾਣਾ ਤੇ ਮੈਂ ਵੀ ਜਾਣਾ ਆ ਪੇਕੇ ਮੁੜ ਕੇ ਆਪਣੇ।
ਅੱਛਾ ਅੱਛਾ।
ਤੇ ਮੈਂ ਕਿਹਾ ਚਲੋ ਤੁਸੀਂ ਚੱਲ ਜਾਓ, ਅਸੀਂ ਆਵਾਂਗੇ ਤੇ ਤੁਸੀਂ ਚੱਲ ਜਾਓ ਮੁੜ ਕੇ।
ਆਹੋ ਇਹ ਤਾਂ
ਹੁਣ ਸਵੇਰੇ ਮੰਮੀ ਜਾਣਗੇ ਨਾ।
ਰਾਤ ਰਿਹਾ ਤਾਂ ਸਰਦਾ ਨਹੀਂ ਹੈ, ਜੇ ਸਰਦਾ ਹੋਵੇ ਫਿਰ ਤੇ ਰਹਿ ਵੀ, ਫਿਰ ਤੇ ਕੋਈ ਗੱਲ ਨਹੀਂ।
ਓਏ ਹੋਏ।
ਚੱਲ ਬਾਊ, ਜੇ ਨਹੀਂ ਰਹਿਣਾ ਨਾ ਫਿਰ ਟਾਈਮ ਨਾਲ ਜਾਓ, ਹਨੇਰਾ ਨਾ ਕਰਿਓ ਤੇ ਪਹੁੰਚ ਕੇ ਫੋਨ ਜ਼ਰੂਰ ਕਰ ਲਿਓ ਵੀ ਪਹੁੰਚ ਗਏ ਆ।
ਹਾਂਜੀ, ਚਲੋ ਠੀਕ ਹੈ ਭਾਬੀ ਜੀ। ਹਾਂਜੀ ਹਾਂਜੀ, ਠੀਕ।
ਏਦਾਂ ਕਰੀ, ਹੁਣ ਚੱਲੀ ਆ?
ਹਾਂਜੀ ਮੰਮੀ। ਹਾਂਜੀ, ਹੁਣ ਜਾਣਾ ਹੀ ਪੈਣਾ।
ਰਹਿਣਾ ਨਹੀਂ ਫਿਰ ਅੱਜ ਤੋਂ?
ਨਹੀਂ, ਮੰਮੀ ਨੇ ਫਿਰ ਉਹ ਘਰ ਇਕੱਲੇ ਆ ਮੰਮੀ, ਫਿਰ ਸਰਦਾ ਨਹੀਂ।
ਚਲੋ ਇਹ ਵੀ ਗੱਲ ਠੀਕ ਆ ਧੀਏ, ਫਿਰ ਨਹੀਂ ਬਹੁਤਾ ਮਜਬੂਰ ਵੀ ਨਹੀਂ ਕਰਨਾ ਚਾਹੀਦਾ।
ਹਾਂਜੀ।
ਖੁਸ਼ ਵਾ ਨਾ ਤੂੰ ਹੁਣ?
ਹਾਂਜੀ ਹਾਂਜੀ, ਵਧੀਆ, ਪਰ ਇੰਨਾ ਖਰਚਾ ਕਰਨ ਦੀ ਲੋੜ ਨਹੀਂ ਮੰਮੀ।
ਉਹ ਚਲੋ ਕੋਈ ਗੱਲ ਨਹੀਂ ਪੁੱਤ, ਜੇ ਕਰਤਾ ਉਹਨਾਂ ਰੀਝ ਨਾਲ ਤੇ ਫਿਰ ਕੀ ਹੋਇਆ, ਕੋਈ ਗੱਲ ਨਹੀਂ।
ਰੀਝ ਤੇ ਹੈਗੀ ਆ, ਪਰ ਖਰਚਾ ਬਹੁਤ ਕਰਤਾ ਐਤਕੀ ਵੀਰੇ ਨੇ।
ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ ਖਰਚੇ ਨੂੰ, ਆਪਣੀ ਸੱਸ ਨੂੰ ਵਿਖਾ ਲਈ ਜਾ ਕੇ।
ਸੱਸ ਮੇਰੇ ਨੇ ਤਾਂ ਫੁੱਲੀ ਨਹੀਂ ਸਮਾਣਾ, ਉਹਨੇ ਤਾਂ ਕਹਿਣਾ ਲੈ ਐਤਕੀ ਤੇ ਚੀਜ਼ ਹੀ ਬੜੀ ਵਧੀਆ ਆ ਗਈ ਆ।
ਆਹੋ, ਵਧੀਆ ਆ ਗਈ, ਆਹੋ, ਨਹੀਂ ਠੀਕ ਵਾ।
ਉਹ ਹੈ ਉਹੋ ਜੀ ਏਦਾਂ ਦੀ ਆ।
ਨਹੀਂ ਚਲੋ ਚੰਗੀ ਗੱਲ ਆ, ਖੁਸ਼ ਤੇ ਹੋਏਗੀ ਨਾ।
ਹਾਂ, ਖੁਸ਼ ਬਹੁਤ ਹੋਣਾ।
ਗਈ ਸੀ ਤੇ ਗਈ ਕੁਛ ਲੈ ਕੇ ਹੀ ਆਈ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਖੁਸ਼ ਬੜੇ ਹੋਣਾ ਅੱਜ ਮੰਮੀ ਨੇ।
ਆਹੋ, ਨਹੀਂ ਚਲੋ ਚੰਗੀ ਗੱਲ ਆ। ਚਲੋ ਇਹ ਵੀ ਗੱਲ ਤੇਰੀ ਠੀਕ ਆ, ਘਰ ਕੱਲੀ ਆ ਫਿਰ ਮੁਸ਼ਕਲ ਹੋ ਜਾਂਦਾ ਡੇਰੇ ਤੇ ਹਨਾ।
ਮੁਸ਼ਕਿਲ ਹੋ ਜਾਂਦੀ, ਉੱਦਾਂ ਤੇ ਰਹਿਣਾ ਹੀ ਰਹਿ ਲੈਣਾ ਸੀ, ਪਰ ਜੇ ਮੰਮੀ ਫਿਰ ਘਰ ਇਕੱਲੇ ਆ, ਜੇ ਮੰਮੀ ਇੱਧਰ ਉੱਧਰ ਹੁੰਦੇ ਫਿਰ ਭਾਵੇਂ ਰਹਿ ਲੈਂਦੇ ਕਿ ਚੱਲ ਮੰਮੀ ਆਪਣੇ ਪੇਕੇ ਗਏ ਤੇ ਮੈਂ ਇੱਧਰ ਆ ਗਈ ਹਾਂ।
ਆਹੋ। ਹਾਂ, ਜਾਂ ਕੋਈ ਲਾਗੇ, ਹਾਂ, ਜਾਂ ਕੋਈ ਲਾਗੇ ਹੁੰਦਾ ਹੋਰ ਹੋਵੇ ਕੋਈ ਤੇ ਫੇਰ ਵਾ।
ਹਾਂਜੀ, ਫਿਰ ਨਹੀਂ ਕੋਈ ਟੈਨਸ਼ਨ ਹੁੰਦੀ।
ਹੂੰ ਹੂੰ, ਠੀਕ।
ਬੀਪੀ ਵਗੈਰਾ ਵੱਧ ਜਾਂਦਾ ਨਾ ਕਈ ਵਾਰ, ਤੇ ਫਿਰ ਰਾਤ ਔਖਾ ਹੁੰਦਾ।
ਨਹੀਂ ਰਾਤ ਪਤਾ ਔਖਾ, ਰਾਤ ਕਿਹਨੂੰ ਆਵਾਜ਼ ਮਾਰਨੀ ਫਿਰ ਲਾਗੇ ਨਾ ਕੋਈ ਹੋਏ ਤੇ।
ਹਾਂਜੀ ਹਾਂਜੀ, ਤਾਂ ਫਿਰ ਚਲੋ ਠੀਕ ਆ ਮੰਮੀ, ਜਾਣਾ ਹੀ ਪੈਣਾ।
ਹਾਂ ਚਲੋ ਠੀਕ ਆ, ਠੀਕ ਆ ਫਿਰ, ਚਲੋ ਜਾਓ ਫਿਰ, ਬਹੁਤਾ ਹਨੇਰਾ ਨਾ ਕਰੋ ਮੇਰੀ ਧੀ, ਜਾਣਾ ਤੇ ਹੈਗਾ ਹੀ ਆ।